ਫੈਰੀ ਕੰਪਨੀ ਹੈ ਜੀ, ਜੋ ਗੱਲਾਂ ਹੁੰਦੀਆਂ ਨੇ ਕਈ ਵਾਰੀ ਹੋਰ ਗੱਲਾਂ ਗਲਤ ਹੋਣ ਲੱਗਦੀਆਂ ਜੀ। ਯੂ ਐਸ ਦੀ ਫੈਰੀ ਕੰਪਨੀ ਜਿਹੜੀ ਯੂ ਐਸ ਸਾਡੇ ਬੀ ਸੀ ਦਾ ਏਰੀਆ, ਉੱਥੋਂ ਬੀ ਸੀ ਦੇ ਵਿੱਚ ਦੀ ਕ੍ਰਾਸ ਕਰਕੇ ਅਲਾਸਕਾ ਨੂੰ ਜਾਂਦੀਆਂ ਨੇ ਔਰ ਉਹ ਉਹਨਾਂ ਸਾਰਿਆਂ ਦਾ ਬਾਈ ਲਾਅ ਸਟਾਪ ਹੈ।
ਕੋਈ ਗੱਲ ਨਹੀਂ ਭਰਾਵਾ। ਇੱਥੇ ਹੀ ਲਿਆ ਯਾਰ। ਨਹੀਂ ਨਹੀਂ, ਐਵੇਂ ਹੀ ਆ, ਹੈਗੀ ਹੈ।
ਇਹ ਕੁਛ ਸਿਸਟਮ ਰੱਖਿਆ ਹੋਇਆ ਟ੍ਰੇਡ ਵਾਸਤੇ ਵੀ ਜਿੰਨੀਆਂ ਵੀ ਯੂ ਐਸ 'ਚ ਫੈਰੀਜ਼ ਜਾਂਦੀਆਂ ਨੇ, ਉਹਨਾਂ ਨੇ ਇੱਕ ਪੋਰਟ 'ਤੇ ਖੜ੍ਹਨਾ ਹੁੰਦਾ ਔਰ ਜਾਂ ਲਾਹੁਣੇ ਸਵਾਰੀਆਂ ਜਾਂ ਚੱਕਣੀਆਂ ਸਵਾਰੀਆਂ, ਕੁਛ ਇਸ ਤਰ੍ਹਾਂ ਦੀ ਗੱਲ ਹੈਗੀ ਆ।
ਖੋਲ੍ਹੀ ਨਹੀਂ। ਚਿੱਟੀ ਹੋਣੀ ਆ, ਅੱਗੇ ਟਿਕਦੀ ਨਹੀਂ ਉਹਦੇ ਤੇ।
ਉਹ ਐਂਟਰ ਕੀਤੀ ਪੋਰਟ ਦੇ ਉੱਤੇ, ਕੈਨੇਡਾ ਦਾ ਝੰਡਾ ਪੁੱਠਾ ਲੱਗਿਆ ਹੋਇਆ ਸੀਗਾ, ਅਪਸਾਈਡ ਡਾਊਨ।
ਆਹੋ, ਹੈਗੀ ਆ, ਦੇਖਿਓ ਜੇ ਤੁਹਾਡੇ ਹੈਗੀ ਆ। ਨਹੀਂ ਫਿਰ ਜੇ ਨਹੀਂ ਚੇਂਜ ਕਰੇਗੀ, ਫਿਰ ਉਹਨੂੰ ਕਹੋ ਜਾਂ ਤਾਂ ਤੁਸੀਂ
ਜਾਣੀ ਜੀ ਉਹ ਫੈਰੀ ਆਮ ਹੁੰਦੀ ਹੈ, ਆਮ ਹੁੰਦੀ ਜਾਂਦੀ ਹੈ।
ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ।
ਉਹਨਾਂ ਨੇ ਅਪੋਲੋਜੀ ਕਿਹਾ, ਮੁਆਫੀ ਮੰਗੀ ਇਸ ਗੱਲ ਦੀ ਵੀ ਸਾਡੇ ਤੋਂ ਗਲਤੀ ਹੁੰਦੀ, ਗਲਤੀ ਹੋ ਸਕਦੀ ਹੈ।
ਤੋਤਾ ਦੇਖਿਓ ਜੇ ਚੱਕਰ ਲਾਉਂਦਾ।
ਇੱਕ ਇੰਸੀਡੈਂਟ ਐਸਾ ਹੋਇਆ ਸੀਗਾ,
ਠੀਕ ਹੈ ਨਾ?
ਇਹ ਉੱਨੀ ਸੌ ਬਾਨਵੇਂ ਜਾਂ ਤਿਰਾਨਵੇਂ ਦੀ ਗੱਲ ਹੈ।
ਓਕੇ ਭਾਜੀ, ਓਕੇ।
ਜਿਹੜੀ ਸਾਡੀ ਕੈਨੇਡੀਅਨ ਬੇਸਬਾਲ ਹੈ, ਸਾਡੇ ਦੋ ਉਦੋਂ ਕਲੱਬ ਸੀਗੇ, ਹੁਣ ਇੱਕ ਹੀ ਹੈ ਇਕੱਲੀ ਟੋਰਾਂਟੋ ਦੇ ਵਿੱਚ, ਟੋਰਾਂਟੋ ਬਲੂ ਜੇਜ਼ ਨੇ। ਉਹਨਾਂ ਨੇ ਜਿਹੜੀ ਵਰਲਡ ਸੀਰੀਜ਼ ਹੈ ਜਿੱਤ ਲਈ ਸੀਗੀ। ਜਦੋਂ ਵਰਲਡ ਸੀਰੀਜ਼ ਜਿੱਤੀ ਹੈ ਤਾਂ ਜਦੋਂ ਜਿਹੜਾ ਫਾਈਨਲ ਗੇਮਾਂ ਨੇ, ਸੱਤ ਗੇਮਾਂ ਹੁੰਦੀਆਂ ਨੇ, ਬੈਸਟ ਆਫ ਸੈਵਨ ਜਿੱਤਣੀ ਹੁੰਦੀ ਹੈ, ਜਿਹੜਾ ਚਾਰ ਜਿੱਤ ਗਿਆ ਉਦੋਂ।